ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਬਲਾਸਪੁਰ। ਬਲਾਸਪੁਰ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮਿੱਤਰੋ ਤੁਹਾਡੇ ਦਿਲਾਂ ਦੀ ਧੜਕਣ ਕੱਟੀ ਬਾ ਕਮਾਲ ਬੂਰੀ ਨੀਲੀ ਰਾਵੀ ਦੀ ਖੁੱਲੀ ਡੁੱਲੀ ਝੋਟੀ ਆ ਮਿੱਤਰੋ, ਬਣਨ ਨੂੰ ਤਿਆਰ ਆ ਬਿਲਕੁਲ, ਥੋੜਾ ਜਿਹਾ ਟਾਈਮ ਸਾਂਭਣੀ ਪੈਣੀ ਆ। ਬਾ ਕਮਾਲ ਅੰਗਾ ਪੈਰਾਂ ਦੇ ਵਿੱਚ ਆ, ਝੋਲੀ ਝਾਲੀ ਦੀ ਬਹੁਤ ਚੰਗੀ ਆ। ਆਓ ਕਰਦੇ ਆ ਸਾਰੇ ਦੋਵਾਂ ਜਾਨਵਰਾਂ ਦੀ ਡਿਟੇਲ ਲੈਂਦੇ ਆ, ਕੀ ਗੱਲਬਾਤ ਆ ਦੀ ਜਾਣਕਾਰੀ ਲੈਂਦੇ ਆ ਭਾਈ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਮਹਾਰਾਜ?
ਬਹੁਤ ਹੀ ਵਧੀਆ।
ਸਿਹਤਾਂ ਤੇ ਪਰਿਵਾਰ?
ਮੈਂ ਨਾ ਗੁਰੂ ਦੀ ਕਿਰਪਾ।
ਚਲੋ ਸ਼ੁਕਰ ਆ ਬਾਈ। ਗੱਲ ਇਹ ਹੋਵਾ ਵੀ ਸੱਜਣਾ, ਅੱਜ ਜਾਨਵਰ ਹੈਗੇ ਦੋ ਆਪਣੇ ਕੋਲ ਹਨਾ?
ਹਾਂਜੀ।
ਤੇ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਪੂਰੀ, ਇਹਨੂੰ ਕੱਟੀ ਕਵਾਂ ਕਿ ਝੋਟੀ ਕਵਾਂ ਹੁਣ ਤੂੰ ਤਾਂ?
ਇਹ ਹੈ ਤਾਂ ਖੈਰ ਝੁੱਟ ਕੋਈ ਖਰੀਦਣ ਵਾਲੇ ਵੀਰ ਹੋ ਸਕਦਾ ਕੱਟੀ ਕਹਿਣ ਇਹਨੂੰ, ਹਨਾ।
ਹਾਂ, ਕੱਟੀ ਕਹਿਣਾ। ਹਾਂ, ਬਣਨ ਨੂੰ ਤਿਆਰੀ ਆ, ਬਸ 6 ਕੁ ਮਹੀਨੇ ਚ ਰਲ ਜੂਗੀ ਕਰਮ 5-6।
ਹਾਂ, ਜੇ ਜ਼ਿਆਦਾ ਸੇਵਾ ਵਾਲੇ ਥਾਂ ਜਾਵੜੀ ਫਿਰ ਤਾਂ ਅੱਗੋਂ ਵੀ ਰਾਜੂ ਨੇ 6 ਮਹੀਨੇ ਲੈ ਲਊ ਬਾਕੀ, ਯਾਨੀ ਲਾਸਟ ਆ 6 ਮਹੀਨੇ।
ਹਾਂ, 6 ਮਹੀਨੇ ਦਾ ਇੱਥੇ ਦੀ ਵਜਨ ਵੁਜਨ ਬਸ ਘਾਟਾ ਥੋੜਾ ਬਹੁਤਾ, ਬਾਕੀ ਗਰੋਥ ਠੀਕ ਹੈ ਕਰਮ ਵਾਲੀ ਦੀ।
ਹਾਂ ਹਾਂ ਹਾਂ, ਖੀਰੀ ਆ ਬਾਈ, ਖੀਰੀ।
ਦੰਦੋ ਕਿਵੇਂ ਆ ਬਾਈ? ਖੀਰੀ ਹੋਈ ਹੈ, ਕਿਆ ਬਾਤ, ਬਹੁਤ ਸੋਹਣੀ ਸੰਭੀ ਆ ਨਾ।
ਹਾਂ ਖੀਰੀ। ਹਾਂ ਜੀ।
ਅੱਛਾ, ਇਹਦੇ ਉਮਰ ਦਾ ਆਈਡੀਆ ਕੋਈ?
ਉਮਰ ਦਾ ਆਈਡੀਆ ਜਾਣੀ ਮੰਨ ਲਾ 1.75 ਸਾਲ ਦੇ ਗੇੜ ਹੈਗੀ ਆ, ਇਹ ਬਾਈਆਂ ਤੇਈਆਂ ਬਾਈਆਂ ਮਹੀਨਿਆਂ ਦੀ ਹੋਊਗੀ ਇਹ।
1.75 ਸਾਲ ਦੇ ਹੈਗੇ, ਬਾਈਆਂ ਤੀਆਂ ਮਹੀਨੇ, ਠੀਕ ਹੈ ਬਾਈ।
ਹਾਂ ਹੈਗੀ ਵੀ ਆ, ਉਮਰ ਦੱਸਦੀ ਵੀ ਐਡੀ।
ਹੂੰ ਹੂੰ ਤੇ ਅੱਛਾ, ਇਹ ਕਿੰਨੇ ਦੀ ਦੇ ਦਈਏ?
ਹਾਂ, ਇਹ 37,000 ਦੀ ਦੇ ਦਿਆਂਗੇ।
ਮਾਨ ਤਾਨ ਨਾਲ ਲਾਡ ਪਿਆਰ ਜੇ ਕਿੰਨਾ ਕਰਦੇ ਕਾਟੇ ਬਾਟੇ ਜਾਂ ਹਾਂ 68 ਲੋ ਬਸ ਠੀਕ ਆ।
ਹਾਂ ਕੋਈ ਗੱਲ ਨਹੀਂ ਕਰਦੇ, 35 ਦੀ ਦੇ ਦਿਆਂਗੇ।
ਤੇ ਦੂਜੀ ਨਾਲ ਦੀ ਕੱਟੀ ਕਿੰਨੇ ਚਿਰ ਦੀ ਹੈ?
ਉਹ ਹੈਗੀ ਆ 13-14 ਮਹੀਨਿਆਂ ਦੀ ਹੈ।
ਉਹ 13-14 ਮਹੀਨਿਆਂ ਦੀ ਹੈ।
ਹਾਂ, ਉਹ 28,000 ਦੀ।
ਉਹ ਕਿੰਨੇ ਦੀ ਦੇ ਦਿਆਂਗੇ ਬਾਈ? 28। ਜੇ ਕੋਈ ਜੋੜਾ ਲੈਣ ਵਾਲਾ ਹੋਇਆ ਉਹ ਜਮਾਨਤਰ ਹੋ ਜਾਊ।
ਹਾਂ ਫਿਰ ਉਹ ਜਿਹਾ ਮਾਨਤਾਨ ਹੋ ਜਾਊਗਾ।
ਠੀਕ ਹੈ, ਤੋਰੀਏ ਬਣਾਇਆ ਕੱਢੀਏ ਬਾਹਰ ਨੂੰ ਪੂਰੀ ਪੂਰੀ ਖੋਲਦੀ ਮੈਂ ਕੱਲੀ ਬੜੀ।
ਦਿਖਾ ਦਿੰਦੇ।
ਲੈ ਵੀ ਮਿੱਤਰੋ, ਖੀਰੀ ਦੰਦਾਂ ਤੋਂ ਕੱਟੀ ਬਾਕਮਾਲ ਝੋਟੀ ਦੇ ਅੰਗ ਪੈਰ ਮਿੱਤਰੋ, ਸਰੀਰਕ ਬਣਤਰ ਦੀ ਖੁੱਲੀ ਡੋਲੀ ਬਹੁਤ, ਪੇਟ ਭਾਰਾ, ਉਸੇ ਤਰ੍ਹਾਂ ਜਿਸ ਤਰ੍ਹਾਂ ਨੀਲੀ ਰਾਵੀ ਦੇ ਕਰੈਕਟਰ ਚਾਹੀਦੇ ਆ ਮੇਨ, ਉਹ ਸਾਰੇ ਪੂਰੇ ਕਰਦੀ ਹੈ ਇਹ ਮਿੱਤਰੋ, ਦੇਖ ਲਓ ਤੁਸੀਂ। ਬੰਦ ਓਕੇ ਆ। ਨਹੀਂ ਠੀਕ ਆ ਬਾਈ, ਹਰ ਪੱਖ ਤੋਂ ਜਿਹੜੀ ਕਰਮ ਵਾਲੀ ਚੰਗੀ ਆ, ਸੋਹਣੀ ਤਿਆਰ ਹੋ ਜਾਣਾ ਇਹਨੇ ਥੋੜੇ ਟਾਈਮ ਦੇ ਵਿੱਚ ਹੀ ਮਿੱਤਰੋ। ਤੇ ਥੋੜਾ ਕੁ ਟਾਈਮ ਤੁਹਾਨੂੰ ਇਹ ਸਾਂਭਣੀ ਪੈਣੀ ਆ। ਵੀ ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ, ਇਹਦੇ ਤੇ ਜੇ ਇਹਦਾ ਟਿਕਾ ਕੇ 3 ਮਹੀਨੇ 4 ਲਾ ਲਏ ਤਾਂ ਫਿਰ ਉਸ ਹਿਸਾਬ ਤੇ ਗੱਭਣ ਹੋ ਜੂ, ਨਹੀਂ ਤਾਂ 6 ਮਹੀਨਿਆਂ ਨੂੰ ਵੱਟ ਤੇ ਪਈ ਹੈ, ਜਿੱਥੇ ਚਾਰ ਚੂਰ ਗਿਆ ਇਹਨੇ ਜਾਂਦੀ ਬਣ ਜਾਣਾ ਕਰਮ ਵਾਲੀ ਨੇ, ਕਿਉਂਕਿ ਪੁੱਜੀ ਹੋਈ ਝੋਟੀ ਆ। ਨਾਲ ਦੀ ਕੱਟੀ ਜਿਹੜੀ ਮਿੱਤਰੋ, ਤੁਸੀਂ ਚਾਹੇ ਇਹਨੂੰ ਡੱਬੀ ਗਿਣ ਲਿਓ ਐਚਐਫ ਗਾਂ ਵਾਂਗੂ ਹਨਾ ਬਾਈ, ਕਈ ਡੱਬੀ ਕਹਿੰਦੇ ਹੁੰਦੇ ਆ ਤੇ ਕਈ ਨੀਲੀ ਦਾ ਵੀ ਕਹਿ ਲਓ, ਇਹ ਹੁਣ ਤੁਹਾਡੇ ਤੇ ਡਿਪੈਂਡ ਆ ਹਨਾ।
ਹਾਂਜੀ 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 ਹਾਂਜੀ
ਕੱਟੀ ਬਾ ਕਮਾਲ ਆ ਵੀ, ਇਹੋ ਜਿਹੀਆਂ ਕੱਟੀਆਂ ਦੀ ਬੜੀ ਮੰਗ ਆਈ ਸੀ ਹਨਾ ਬਾਈ।
ਹਾਂਜੀ
ਵੀ ਆ ਪਿੱਛੇ ਜਿਹੇ ਬਹੁਤ ਪਤਾ ਨਹੀਂ ਕਿੱਥੋਂ ਦੇ ਬੰਦੇ ਨੇ ਬੜੀ ਕੱਟੀ ਖਰੀਦੀ, ਕੱਟਾ ਵੀ ਨਹੀਂ ਛੱਡਿਆ ਉਹਨੇ ਤਾਂ ਕੋਈ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਜੋੜਾ ਦੇ 28,000 ਦੀ ਦੇ ਦਿਆਂਗੇ ਬੱਲੀ ਕੱਟੀ, ਤੇ ਬੂਰੀ ਦੇ ਦਿਆਂਗੇ ਆਪਾਂ 37 35,000 ਦੀ।
ਹਾਂਜੀ। 37। ਹਾਂ ਹਾਂਜੀ ਹਾਂਜੀ।
35 ਦੀ ਕਹਿੰਦਾ ਹਨਾ ਲਾਸਟ ਤੇ। ਨੰਬਰ ਆਪਣਾ 9851 9851956241, 9851956241, ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ।
49 56 241।